ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਇਸ ਐਤਵਾਰ ਯਾਨੀ ਕਿ ਤੇਈ ਮਾਰਚ ਨੂੰ ਫੈਡਰਲ ਇਲੈਕਸ਼ਨਸ ਦਾ ਐਲਾਨ ਕੀਤਾ ਜਾਵੇਗਾ। ਸੂਤਰਾਂ ਦੇ ਹਵਾਲੇ ਤੋਂ ਖਬਰ ਸਾਹਮਣੇ ਆ ਰਹੀ ਹੈ ਕਿ ਇਸ ਸਾਲ ਕੈਨੇਡਾ ਦੇ ਵਿੱਚ ਅਠਾਈ ਅਪ੍ਰੈਲ ਦੋ ਹਜ਼ਾਰ ਪੱਚੀ ਜਾਂ ਫਿਰ ਪੰਜ ਮਈ ਦੋ ਹਜ਼ਾਰ ਪੱਚੀ ਦਿਨ ਸੋਮਵਾਰ ਨੂੰ ਫੈਡਰਲ ਇਲੈਕਸ਼ਨਸ ਹੋ ਸਕਦੀਆਂ। ਜ਼ਿਆਦਾ ਸੰਭਾਵਨਾ ਅਠਾਈ ਅਪ੍ਰੈਲ ਦੀ ਜਤਾਈ ਜਾ ਰਹੀ ਹੈ, ਪਰ ਹਾਲੇ ਇਸ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਸਪਸ਼ਟੀਕਰਨ ਸਾਹਮਣੇ ਨਹੀਂ ਆਇਆ ਹੈ। ਇਸ ਖਬਰ ਦੀ ਪੁਸ਼ਟੀ ਐਤਵਾਰ ਨੂੰ ਜਦੋਂ ਮਾਰਕ ਕਾਰਨੀ ਦੇ ਵੱਲੋਂ ਐਲਾਨ ਕੀਤਾ ਜਾਵੇਗਾ, ਉਸ ਤੋਂ ਬਾਅਦ ਹੀ ਹੋਵੇਗੀ। ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਗਵਰਨਰ ਜਨਰਲ ਨੂੰ ਸੰਸਦ ਭੰਗ ਕਰਨ ਅਤੇ ਇਸ ਐਤਵਾਰ ਨੂੰ ਸੰਘੀ ਚੋਣਾਂ ਕਰਵਾਉਣ ਲਈ ਕਿਹਾ ਜਾਵੇਗਾ। ਦੱਸ ਦਈਏ ਕਿ ਮਾਰਕ ਕਾਰਨੀ ਦੇ ਪ੍ਰਧਾਨ ਮੰਤਰੀ ਵਜੋਂ ਸਹੁੰ ਚੁੱਕਣ ਅਤੇ ਉਹਨਾਂ ਦੇ ਮੰਤਰੀ ਮੰਡਲ ਦੀ ਨਿਯੁਕਤੀ ਤੋਂ ਇੱਕ ਹਫ਼ਤੇ ਬਾਅਦ ਹੀ ਚੋਣ ਮੁਹਿੰਮ ਸ਼ੁਰੂ ਹੋਵੇਗੀ। ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਹੈ ਕਿ ਚੋਣਾਂ ਅਠਾਈ ਅਪ੍ਰੈਲ ਨੂੰ ਹੋਣਗੀਆਂ ਜਾਂ ਪੰਜ ਮਈ ਨੂੰ। ਇਸ ਬਾਰੇ ਅੰਤਿਮ ਫੈਸਲਾ ਹਜੇ ਨਹੀਂ ਲਿਆ ਗਿਆ, ਪਰ ਇਹ ਜਲਦੀ ਹੀ ਕੀਤਾ ਜਾਵੇਗਾ। ਚੋਣ ਮੁਹਿੰਮ ਛੱਤੀ ਤੋਂ ਪੰਜਾਹ ਦਿਨਾਂ ਦੇ ਵਿਚਕਾਰ ਚੱਲਣ ਦੀ ਉਮੀਦ ਹੈ। ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਅਸਤੀਫੇ ਦੇ ਐਲਾਨ ਤੋਂ ਬਾਅਦ ਦੋ ਮਹੀਨਿਆਂ ਲਈ ਮੁਲਤਵੀ ਕੀਤੇ ਜਾਣ ਤੋਂ ਬਾਅਦ ਸੰਸਦ ਨੂੰ ਇਹ ਆਉਣ ਵਾਲੇ ਸੋਮਵਾਰ ਨੂੰ ਵਾਪਸ ਬੁਲਾਉਣ ਦੀ ਤਿਆਰੀ ਸੀ। ਐਤਵਾਰ ਨੂੰ ਚੋਣ ਬੁਲਾਉਣ ਨਾਲ ਕਾਰਨੀ ਨੂੰ ਤਖਤ ਭਾਸ਼ਣ ਪੇਸ਼ ਨਹੀਂ ਕਰਨਾ ਪਵੇਗਾ ਜਾਂ ਵਿਸ਼ਵਾਸ ਵੋਟਾਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ, ਜੋ ਲਿਬਰਲ ਘੱਟ ਗਿਣਤੀ ਸਰਕਾਰ ਨੂੰ ਡੇਗ ਸਕਦੇ ਸਨ। ਇਸ ਖਬਰ ਤੇ ਪ੍ਰਤੀਕਿਰਿਆ ਦਿੰਦੇ ਹੋਏ ਕਿ ਲੰਬੇ ਸਮੇਂ ਤੋਂ ਉਡੀਕੀ ਜਾ ਰਹੀ ਅਤੇ ਹੁਣ ਆਉਣ ਵਾਲੀ ਚੋਣ ਦੇ ਸੱਦੇ ਤੇ ਕੰਜ਼ਰਵੇਟਿਵ ਨੇਤਾ ਪੀਅਰ ਪੋਲੀਏਵ ਅਤੇ ਐਨਡੀਪੀ ਨੇਤਾ ਜਗਮੀਤ ਸਿੰਘ ਦੋਵਾਂ ਨੇ ਸੰਕੇਤ ਦਿੱਤਾ ਹੈ ਕਿ ਉਹ ਕੈਨੇਡੀਅਨਾਂ ਨੂੰ ਆਪਣਾ ਮਾਮਲਾ ਦੱਸਣ ਲਈ ਤਿਆਰ ਹਨ ਕਿ ਉਹ ਇਸ ਪਲ ਨੂੰ ਪੂਰਾ ਕਰਨ ਲਈ ਸਭ ਤੋਂ ਵਧੀਆ ਕਿਉਂ ਹਨ। ਪੋਲੀਏਵ ਨੇ ਕਿਹਾ ਕਿ ਉਹ ਇਸ ਨੂੰ ਘਰ ਲਿਆਉਣਾ ਚਾਹੁੰਦੇ ਹਨ ਅਤੇ ਇਸ ਲਈ ਉਹਨਾਂ ਨੂੰ ਕੈਨੇਡਾ ਨੂੰ ਪਹਿਲ ਦੇਣ ਦੀ ਲੋੜ ਹੈ। ਇਹ ਸਮਾਂ ਹੈ ਕਿ ਉਹ ਆਪਣੀਆਂ ਨੌਕਰੀਆਂ, ਊਰਜਾ ਅਤੇ ਆਰਥਿਕ ਪ੍ਰਭੂਸੱਤਾ ਨੂੰ ਘਰ ਲੈ ਕੇ ਆ ਸਕਣ। ਦੱਸ ਦਈਏ ਕਿ ਪੀਅਰ ਪੋਲੀਏਵ ਸਾਰਾ ਹਫ਼ਤਾ ਪ੍ਰਚਾਰ ਮੋਡ ਵਿੱਚ ਰਹੇ ਹਨ। ਲਗਭਗ ਰੋਜ਼ਾਨਾ ਨੀਤੀਗਤ ਘੋਸ਼ਣਾਵਾਂ ਕੀਤੀਆਂ ਗਈਆਂ ਹਨ। ਜਗਮੀਤ ਸਿੰਘ ਨੇ ਕਿਹਾ ਕਿ ਨਿਊ ਡੈਮੋਕ੍ਰੇਟਸ ਤੁਹਾਡੇ ਅਤੇ ਤੁਹਾਡੇ ਪਰਿਵਾਰ ਲਈ ਲੜਨਾ ਜਾਰੀ ਰੱਖਣਗੇ। ਕਾਰਨੀ ਅਤੇ ਪੋਲੀਏਵ ਜੋ ਵੋਟਰਾਂ ਦੀ ਪਸੰਦ ਹਨ, ਉਹਨਾਂ ਬਾਰੇ ਬੋਲਦਿਆਂ ਜਗਮੀਤ ਸਿੰਘ ਨੇ ਕਿਹਾ ਕਿ ਉਹ ਅਰਬਪਤੀਆਂ ਲਈ ਹਨ ਅਤੇ ਉਹਨਾਂ ਨੇ ਪਹਿਲਾਂ ਹੀ ਇਹ ਦਿਖਾ ਦਿੱਤਾ ਹੈ। ਕਾਰਨੀ ਕੋਲ ਇਸ ਸਮੇਂ ਹਾਊਸ ਆਫ ਕਾਮਨਜ਼ ਵਿੱਚ ਕੋਈ ਵੀ ਸੀਟ ਨਹੀਂ ਹੈ। ਮਾਰਕ ਕਾਰਨੀ ਨੇ ਅਜੇ ਤੱਕ ਇਹ ਐਲਾਨ ਨਹੀਂ ਕੀਤਾ ਹੈ ਕਿ ਉਹ ਹਾਊਸ ਆਫ ਕਾਮਨਜ਼ ਵਿੱਚ ਆਪਣੀ ਪਹਿਲੀ ਸੀਟ ਲਈ ਕਿੱਥੇ ਚੋਣ ਲੜਨ ਦਾ ਇਰਾਦਾ ਰੱਖਦੇ ਹਨ। ਹਾਲਾਂਕਿ ਕਿਆਸ ਅਰਾਈਆਂ ਤੇਜ਼ ਹੋ ਗਈਆਂ ਹਨ ਕਿ ਇਹ ਉਹਨਾਂ ਦੇ ਸਾਬਕਾ ਐਲਬਰਟਾ ਸਟੋਮਿੰਗ ਗਰਾਊਂਡ, ਡਾਊਨਟਾਊਨ ਟੋਰਾਂਟੋ ਹਲਕੇ ਜਾਂ ਦੇਸ਼ ਦੀ ਰਾਜਧਾਨੀ ਵਿੱਚ ਕਿਸੇ ਰਾਈਡਿੰਗ ਵਿੱਚ ਹੋ ਸਕਦਾ ਹੈ। ਮੰਗਲਵਾਰ ਨੂੰ ਜਾਰੀ ਕੀਤੇ ਗਏ ਤਾਜ਼ਾ ਸਰਵੇਖਣ ਦੇ ਅਨੁਸਾਰ ਕੰਜ਼ਰਵੇਟਿਵ ਪੈਂਤੀ ਪ੍ਰਤੀਸ਼ਤ ਸੰਘੀ VOTING ਇਰਾਦੇ ਨਾਲ ਸਿਰਫ ਇੱਕ ਅੰਕ ਨਾਲ ਅੱਗੇ ਹਨ, ਜਦੋਂ ਕਿ ਲਿਬਰਲ ਚੌਂਤੀ ਪ੍ਰਤੀਸ਼ਤ ਤੇ ਬੈਠੇ ਹਨ। ਸੰਘੀ ਚੋਣਾਂ ਨਿਸ਼ਚਿਤ ਚੋਣ ਮਿਤੀ ਤੋਂ ਕਈ ਮਹੀਨੇ ਪਹਿਲਾਂ ਆ ਰਹੀਆਂ ਹਨ। ਸਰਕਾਰ ਦੁਆਰਾ ਲਾਗੂ ਕੀਤੇ ਜਾਣ ਵਾਲੇ ਬਹੁਤ ਸਾਰੇ ਨਿਯਮ ਬਦਲਾਅ ਸੰਸਦ ਦੁਆਰਾ ਮੁਲਤਵੀ ਕੀਤੇ ਜਾਣ ਤੋਂ ਪਹਿਲਾਂ ਮਨਜ਼ੂਰ ਨਹੀਂ ਕੀਤੇ ਗਏ ਸਨ। ਹੁਣ ਦੇਖਣਾ ਇਹ ਹੋਵੇਗਾ ਕਿ ਐਤਵਾਰ ਨੂੰ ਜਦੋਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਚੋਣਾਂ ਦਾ ਐਲਾਨ ਕੀਤਾ ਜਾਂਦਾ ਹੈ ਤਾਂ ਉਹਨਾਂ ਦੇ ਵੱਲੋਂ ਕੀ ਕਿਹਾ ਜਾਂਦਾ ਹੈ ਕਿ ਚੋਣਾਂ ਅਠਾਈ ਅਪ੍ਰੈਲ ਨੂੰ ਹੋਣਗੀਆਂ ਜਾਂ ਫਿਰ ਪੰਜ ਮਈ ਨੂੰ। Bureau report, Hamdard T V.